ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਆ ਤੁਹਾਨੂੰ ਮਿੱਤਰੋ ਪਿੰਡ ਸਿਵਿਆ ਦੇ ਵਿੱਚ। ਸਿਵਿਆ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ, ਤੇ ਮੰਨ ਕੇ ਸਿਵਿਆ ਇਹ ਇਸ ਪਿੰਡ ਦਾ ਗਵੰਡੀ ਜੇ ਪਿੰਡ ਆ। ਜਦੋਂ ਤੁਸੀਂ ਕੋਟਕਪੂਰੇ ਵਾਲਾ ਪੁਲ ਉਤਰੋਗੇ ਨਾ ਮਿੱਤਰੋ, ਪੁਲ ਉਤਰਨ ਤੋਂ ਬਾਅਦ ਵੱਡੇ ਹਾਈਵੇ ਦੇ ਉੱਤੇ ਬਸ ਤਿੰਨ ਕੁ ਕਿਲੋਮੀਟਰ ਦੀ ਢਾਈ ਦੀ ਦੂਰੀ ਤੈਅ ਕਰਨ ਤੋਂ ਬਾਅਦ ਸਿਵਿਆ ਪਿੰਡ ਦੇ ਵਿੱਚ ਸਿੱਧੀ ਪੰਜ ਕਿਲੋਮੀਟਰ ਦੀ ਛੇ ਦੀ ਦੂਰੀ ਤੇ ਸੜਕ ਆਉਂਦੀ ਹੈ, ਚਿੱਟੀ ਪੱਟੀ ਵਾਲੀ ਪ੍ਰਧਾਨ ਮੰਤਰੀ ਯੋਜਨਾ ਵਾਲੀ ਸੜਕ ਆ ਜਿਹੜੀ। ਘਰੇਲੂ ਪਰਿਵਾਰ ਦੇ ਘਰੇ ਆ ਬਾਈ ਮੈਂ ਇਸ ਟਾਈਮ। ਬਾਈ ਦਾ ਰਹਿਣ ਵਸੇਰਾ ਵਾ ਜਿਹੜਾ ਮਿੱਤਰੋ ਸਿਵਿਆ ਪਿੰਡ ਦੇ ਵਿੱਚ ਸੁਸਾਇਟੀ ਆ ਜਿਹੜੀ, ਉੱਥੇ ਉਹਦੇ ਕੋਲੇ ਰਹਿ ਜਾਂਦਾ ਬਿਲਕੁਲ ਮਿੱਤਰੋ, ਪਿੱਪਲ ਵਾਲੇ ਅੱਡੇ ਦੇ ਕੋਲੇ। ਕਿਹੜੇ ਘਰੇ ਆਪਾਂ ਮੌਜੂਦ ਆ, ਇੱਕ ਬ੍ਰਾਂਡ ਦਿਖਾਉਣ ਲੱਗਾ ਉਹਨਾਂ ਭਰਾਵਾਂ ਦੇ ਲਈ ਜਿਹੜੇ ਚੰਗੀ ਚੀਜ਼ ਦੇ ਸ਼ੌਕੀਨ ਆ। ਟੌਪ ਦੀ ਵੱਛੀ ਦਿਖਾਊਂਗਾ, ਰੁਕ ਜੋ ਕੇ ਇਹਨਾਂ ਦੀ ਡਿਟੇਲ ਲੈ ਦਿਆਂ, ਫਿਰ ਵੱਛੀ ਵਾਲੇ ਪਾਸੇ ਹੁੰਨੇ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ। ਠੀਕ ਹੈ ਜੀ, ਵਧੀਆ ਜੀ ਵਧੀਆ।
ਸਿਹਤਾਂ ਦੇ ਪਰਿਵਾਰ ਸੁਣਾਓ ਪਹਿਲਾਂ ਜੀ। ਆਪਣਾ ਨਾਮ ਦੱਸ ਦਈਏ ਕਿਹੜਾ ਦੀ ਬਾਈ?
ਆਪਣਾ ਨਾਮ ਇਕਬਾਲ ਸਿੰਘ ਹੈ ਜੀ।
ਇਕਬਾਲ ਸਿੰਘ।
ਹਾਂਜੀ
ਇਕਬਾਲ ਬਾਈ, ਫਿਰ ਜਾਨਵਰਾਂ ਦਾ ਸ਼ੌਂਕ ਟੌਪ ਹੀ ਆ ਹੈ?
ਹਾਂਜੀ, ਟੌਪ।
ਠੀਕ ਆ ਬਾਈ, ਅੱਜ ਆਪਾਂ ਇੱਕ ਵੈੜ ਦਿਖਾਉਣੀ ਆ ਐਚ ਐਫ ਦੀ ਹਨਾ।
ਹਾਂਜੀ
ਇਹਦਾ ਨੰਬਰ ਵਾਲੇ ਸੀਮਨ ਦਾ ਤਾਂ ਨਹੀਂ ਪਤਾ ਆਪਾਂ ਨੂੰ, ਪਰ ਉਂਝ ਹੈ ਟੌਪ ਹੈ।
ਹਾਂਜੀ ਹਾਂਜੀ, ਟੌਪ ਟੌਪ।
ਕਿ ਕਿੰਨਾ ਚਿਰ ਰਹਿ ਗਿਆ ਇਹਦਾ ਬਾਈ?
ਇਹ ਅੱਠ ਦਸ ਦਿਨ ਰਹਿ ਗਏ ਜੀ।
ਅੱਠ ਦਸ ਦਿਨ ਹਜੇ ਲੈ ਜਾਓ, ਹਜੇ ਤਾਂ ਲੇਵਾ ਫਿਰ ਹੋਰ ਤਿਆਰ ਕਰ ਜੂਗੇ।
ਹਾਂਜੀ, ਹੋਰ ਤਿਆਰ ਕਰੂਗਾ।
ਇਹ ਕਿਹੜੇ ਮੰਨ ਲਾ ਦੂਜਾ ਕੀ ਲੈਂਦੇ ਆ, ਕਿੰਨੀ ਉਮਰ ਦੀ ਹੋ ਗਈ ਬਾਈ ਇਹ?
ਇਹ ਦੋ ਸਾਲਾਂ ਤੋਂ ਘੱਟ ਆ ਜੀ।
ਦੋਵਾਂ ਸਾਲਾਂ ਤੋਂ ਹਜੇ ਕਰ ਖੀਰੀ ਸੁਣਦੀ ਪਈ ਹੈ ਬਾਈ।
ਹਾਂ, ਖੀਰੀ ਹੋਈ। ਹਾਂ ਹਾਂ,
ਕੀ ਬਾਤ ਆ ਬਾਈ। ਅੱਛਾ, ਸਾਂਭ ਸੂੰਭ ਫਿਰ ਬਹੁਤ ਟੌਪ ਆ ਤੇਰੀ ਹੈ ਨਾ। ਫੀਡ ਫੂਡ ਕਿਹੜੀ ਪਾਉਣਾ ਹੁੰਦਾ ਬਾਈ ਸਾਂਭਣ ਲਈ?
ਹਾਂਜੀ ਹਾਂਜੀ। ਫੀਡ ਅਸੀਂ ਤਾਂ ਵੈਸੇ ਆਪਦਾ ਦਾਣਾ ਦੂਜਾ ਦਲਾ ਕੇ ਪਾਇਆ ਜੀ ਘਰ ਦਾ।
ਘਰ ਦੀ ਫੀਡ ਨਾਲ ਹੀ ਤਿਆਰ ਕਰਦਾ।
ਹਾਂ, ਘਰ ਦਿੱਤੀ ਸੀ ਨਾ। ਹਾਂ ਹੂੰ।
ਠੀਕ ਆ ਬਾਈ, ਕੀ ਬਾਤ ਆ। ਅੱਛਾ, ਹੁਣ ਰਹਿ ਗਏ ਇਹਦੇ ਦਿਨ ਅੱਠ ਦਸ, ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਇਹਦੀ ਮਾਂ ਦਾ ਦੁੱਧ ਹੁਣ ਵੀ ਸੂਈ ਵੀ ਆ, ਉਹਦਾ ਹੈਗਾ ਗਿਆਰਾਂ ਲੀਟਰ ਡੰਗ ਦਾ।
ਹਾਂਜੀ, ਬਾਈ ਕਿਲੋ ਦੁੱਧ ਹੁਣ ਵੀ ਹੈਗਾ ਵੀ ਮੰਨ ਲਾ ਹੁਣ ਸੂਈ ਹੋਈ ਆ ਤੁਹਾਡੇ ਕੋਲੇ।
ਹਾਂ ਹੈਗਾ। ਹਾਂ ਹਾਂ ਹਾਂ, ਉਸੇ ਦੀ।
ਆਹ ਵੱਛੀ ਉਸੇ ਦੀ ਹੋਣੀ ਹੈ ਨਾ ਜਿਹੜੀ।
ਹਾਂ,
ਇਹ ਕਿੰਨੇ ਚਿਰ ਦੀ ਹੋ ਗਈ ਬਾਈ?
ਇਹ ਹੋ ਗਈ ਤਿੰਨਾਂ ਚਾਰਾਂ ਮਹੀਨਿਆਂ ਦੀ।
ਤਿੰਨਾਂ ਚਾਰਾਂ ਦਾ। ਵੇਖ ਲਓ ਬਾਈ ਮਿੱਤਰੋ, ਸਾਂਭ ਆਹ ਹੁੰਦੀ ਆ ਮਿਹਨਤ, ਇਹਨੂੰ ਕਹਿੰਦੇ ਆ।
ਹੂੰ ਹੂੰ।
ਜਦੋਂ ਚੀਜ਼ ਚੰਗੀ ਟਿਕਾਣੇ ਦੀ ਸਾਂਭਾਂਗੇ ਨਾ ਬਾਈ, ਤੇ ਟਿਕਾਣੇ ਦੇ ਰੁਪਈਏ ਵੀ ਆਪਣੀ ਜੇਬ ਦੇ ਵਿੱਚ ਐਟੋਮੈਟਿਕ ਹੀ ਪੈਣਗੇ। ਠੀਕ ਹੈ ਬਾਈ। ਅੱਛਾ, ਇੱਕ ਗੱਲ ਹੋਰ, ਨਾਮ ਕੀ ਆ ਗਿਆ ਬਾਈ ਆਪਣਾ?
ਇਕਬਾਲ ਸਿੰਘ
ਇਕਬਾਲ ਸਿੰਘ। ਇਕਬਾਲ ਬਾਈ, ਫਿਰ ਹੁਣ ਇਹ ਵੇਚਦੇ ਨਹੀਂ?
ਹੈ।
ਇਹ ਵੇਚਣੀ ਹੁਣ ਵੈਸੇ?
ਹਾਂਜੀ ਹਾਂ, ਵੇਚਣੀ ਵਿੱਚ।
ਠੀਕ ਹੈ ਬਾਈ, ਕੀ ਰੇਟ ਰੱਖਾਂਗੇ ਆਪਾਂ ਇਹਦਾ?
ਇਹ ਇੱਕ ਲੱਖ ਪੱਚੀ ਹਜ਼ਾਰ ਜੀ
ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ, ਵਿੱਚੋਂ ਲਾਡ ਪਿਆਰ ਥੋੜਾ ਬਹੁਤਾ ਕਰਦੇ।
ਕਰਦਾ। ਹਾਂਜੀ,
ਠੀਕ ਆ ਬਾਈ, ਤੋਰ ਦੇਂਗਾ ਬਾਈ ਕਰਾਂ ਦੀ ਕੱਢੀ ਬਾਹਰ ਖੋਲੀ ਭਰਾ ਇਹਨੂੰ।
ਤੋਰ ਦੇ।
ਲੈ ਵੀ ਮਿੱਤਰੋ, ਟੌਪ ਦਾ ਮੂੰਹ ਨਿੱਕਾ ਜਿਹਾ ਕਰਮ ਵਾਲੀ ਦਾ, ਕਿਉਂਕਿ ਬਾਈ ਬੱਚੀ ਆ ਹਜੇ ਦਾ ਬੱਚਾ, ਤੇ ਪਰ ਕੱਦ ਵੱਲੋਂ ਮੰਨ ਲਾ ਸ਼ਾਈਨਿੰਗ ਵੱਲੋਂ ਐਨ ਮੰਨ ਲਾ ਕੋਕੇ ਜੜੀ ਫਿਰਦੀ, ਚਮਕ ਦਮਕ ਵਾਲੀ ਬੱਚੀ ਆ, ਕੋਈ ਲਿੱਸੀ ਫਿੱਕੀ ਨਾ ਮੰਨਿਆ ਜੇ। ਵੀ ਮੰਨ ਲਓ ਤੁਰਦੀ ਹੋਈ ਨਾ ਜਦੋਂ ਖੁਰਲੀ ਤੇ ਖੜੀ ਹੋਈ, ਹਜੇ ਤਾਂ ਦਸ ਦਿਨ ਬਾਕੀ ਆ, ਜਦੋਂ ਦਸਾਂ ਦਿਨਾਂ ਨੂੰ ਤਿਆਰ ਹੋਈ ਨਾ ਕਰਮ ਵਾਲੀ ਤੇ ਮੰਡੀ ਦੇ ਵਿੱਚ ਮੇਲਾ ਲਾ ਦੂਗੀ ਵੀ ਮਿੱਤਰਾ ਆ ਜਾ ਮੈਨੂੰ ਖਰੀਦਣ ਦੇ ਲਈ। ਆਹ ਬ੍ਰਾਂਡ ਆ ਮਿੱਤਰੋ ਇਹਦਾ ਕਰਮ ਵਾਲੀ ਦਾ, ਵੇਖੋ ਕਿਹੜਾ ਦੀ। ਠੀਕ ਆ, ਹੈ ਨਾ, ਐਨ ਜਗਦੀ ਆ ਚਾਰੇ ਪਾਸੇ ਤੋਂ। ਵੱਛੀ ਆਪ ਕਹਿੰਦੀ ਆ ਵੀ ਮੈਂ ਜਵਾਨੀ ਦੇ ਵਿੱਚ ਆ ਮਿੱਤਰਾ, ਜਿੱਥੇ ਮਰਜ਼ੀ ਲੈ ਜਾ ਮੈਨੂੰ, ਪੈਸੇ ਤਾਂ ਤੇਰੇ ਲੱਗਣਗੇ ਦੋ ਰੁਪਈਏ, ਪਰ ਇਹ ਨਹੀਂ ਹੈਗਾ ਵੀ ਤੈਨੂੰ ਕੋਈ ਕਹਿ ਦੂਗਾ ਵੀ ਵੱਛੀ ਮਾੜੀ ਆ ਬਾਈ, ਠੀਕ ਆ। ਆ ਵੇਖੋ ਵੀਰੇ, ਥੋੜੀ ਜਿਹੀ ਜਿਵੇਂ ਆਪਾਂ ਕਹਿ ਦਿੰਦੇ ਹਜੇ ਜਵਾਨੀ ਕਰਕੇ ਨਾ ਕਾਹਲੀ ਪੈਂਦੀ ਆ, ਹੋਰ ਗੱਲ ਕੋਈ ਨਹੀਂ ਵੱਛੀ ਨੂੰ ਬਣਦੀ ਬਾਈ। ਹੁਣ ਇਹਦਾ ਕੱਦ ਦਾ ਆਈਡੀਆ ਵੀ ਤੁਹਾਨੂੰ ਮੈਂ ਲਵਾ ਦੂੰਗਾ। ਕੱਦ ਇਹਦਾ ਬਹੁਤ ਸੋਹਣਾ ਕੱਦ ਆ ਵੱਛੀ ਦਾ। ਲੈ ਵੀ ਦੀਪ, ਨੇੜੇ ਹੋਈ ਕਰਾਂ ਦੀ ਲੇਵੇ ਦੇ ਪੁੱਤਰਾਂ ਦੇ, ਲੇਵੇ ਦੀ ਬਰੀਕੀ ਬਹੁਤ ਚੰਗੀ ਆ। ਵੇਖੋ ਅਡਰ ਦੀ ਕੁਆਲਿਟੀ ਕਰਾਂ ਦੀ ਬਈ। ਹਾਂ ਠੀਕ ਆ, ਆ ਹੁੰਦੀ ਆ ਬਈ ਲੇਵਾ ਬਈ ਸਹੀ ਬਈ, ਐਚ ਐਫ ਦਾ ਲੇਵਾ ਇਹਨੂੰ ਕਹਿੰਦੇ ਆ। ਜਦੋਂ ਪਿੱਛੋਂ ਤੇ ਥੱਲੋਂ ਗੜਵੀ ਦੇ ਕੋਲੋਂ ਐਨ ਗਲਾਈ ਫੜ ਲਈ ਨਾ ਲੇਵੇ ਨੇ, ਤੇ ਉਹਨੇ ਬਣਤਰ ਹੀ ਲੇਵੇ ਦੀ ਕਮਾਲ ਦੀ ਬਣਾ ਦੇਣੀ ਹੁੰਦੀ ਆ ਕਰਮ ਵਾਲੀ ਦੇ ਮਿੱਤਰੋ। ਤੇ ਚੰਗਾ ਹੀ ਇਹਨੂੰ ਸੀਮਨ ਭਰਾਇਆ ਹੋਇਆ ਵੀਰੇ। ਥਣ ਵੇਖੋ ਕਿੱਡਾ ਚੰਗਾ ਗੁਲਾਬੀ ਥਣ ਆ ਚਾਰੇ ਤੇ ਚਾਰੇ ਦੇ ਚਾਰੇ ਐਨ ਕੱਲਾ ਕੱਲਾ ਨਿਖੜਵਾ ਥਣ ਆ ਵੇਖੋ ਵੀਰੇ, ਠੀਕ ਹੈ ਬਾਈ। ਹੱਥੀ ਚਵਾਈ ਕਰ ਲਿਆ ਜੇ, ਚਾਹੇ ਮਸ਼ੀਨੀ ਚਵਾਈ ਕਰ ਲਿਆ ਜੇ। ਦੁੱਧ ਵੱਛੀ ਪਹਿਲੇ ਸੂਏ ਵੀਹ ਕਿਲੋ ਦੇ ਕੇ ਜਾਊਗੀ, ਚੋਣ ਵਾਲਾ ਹੋਵੇ ਕੋਈ। ਬਾਹਰ ਚੋਲੋ ਤਾਂ ਗੱਲ ਵੱਖਰੀ ਹੈ, ਪਰ ਵੀਹ ਦਾ ਆਈਡੀਆ ਲਾ ਕੇ ਖਰੀਦਿਆ ਜੇ। ਮਜ਼ਬੂਤੀ ਵਾਲੀ ਵੈੜ ਆ, ਕਿਉਂਕਿ ਅੰਗ ਬਹੁਤ ਮਜ਼ਬੂਤ ਆ। ਦੋਹਾਂ ਸਾਲਾਂ ਤੋਂ ਹਜੇ ਘੱਟ ਆ, ਤੇਈਆਂ ਕੁ ਮਹੀਨੇ ਦੀ ਹੋਊਗੀ ਬਾਈ, ਹੈ ਨਾ ਇਕਬਾਲ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਛਾ ਇਕਬਾਲ ਬਾਈ, ਨੰਬਰ ਕਿਹੜੇ ਤੇ ਗੱਲਬਾਤ ਕਰੀਏ ਆਪਾਂ?
ਪਚਾਨਵੇਂ ਨੌ ਚੌਵੀ
ਪਚਾਨਵੇਂ ਨੌ ਸੌ ਚੌਵੀ, ਇਹ ਇੱਕ ਵਾਰੀ ਹੋਰ ਬੋਲ ਦਈਏ ਜੀ।
ਤੇਈ ਪੰਜ ਤਰੇਹਠ। ਪਚਾਨਵੇਂ ਨੌ ਸੌ ਚੌਵੀ ਤੇਈ ਪੰਜ ਤਰੇਹਠ।
ਪਚਾਨਵੇਂ ਨੌ ਸੌ ਚੌਵੀ ਤੇਈ ਪੰਜ ਤਰੇਹਠ, ਇਸ ਨੰਬਰ ਤੇ ਮਿੱਤਰੋ ਇਹ ਜੁਗਣੀ ਖਰੀਦਣ ਦੇ ਲਈ ਗੱਲਬਾਤ ਕਰ ਲਿਆ ਜੇ।
ਤਰੇਹਠ, ਹਾਂਜੀ।
ਜੁਗਣੀ ਤਾਂ ਕਿਹਾ ਵਾ ਇਹਨੂੰ ਕਿਉਂਕਿ ਵੀਰੇ ਸੋਹਣੀ ਸੁਨੱਖੀ ਵੱਛੀ ਬਹੁਤ ਜ਼ਿਆਦੀ ਆ। ਤੁਸੀਂ ਕੋਲੇ ਆ ਕੇ ਦੇਖਿਓ, ਤੁਹਾਨੂੰ ਵੀਡੀਓ ਨਾਲੋਂ ਜ਼ਿਆਦਾ ਪਸੰਦ ਆਊਗੀ। ਮੂੰਹ ਨਿੱਕਾ ਜਿਹਾ, ਫੇਸ ਕੁਆਲਿਟੀ ਦੀ, ਕੰਨਾਂ ਦੀ ਬਰੀਕੀ ਦੀ ਸਾਰੀ ਚੰਗੀ ਆ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਪਿੰਡ ਸਿਵੀਆ, ਇਕਬਾਲ ਸਿੰਘ ਬਾਈ ਦੇ ਘਰੋਂ ਵੀਡੀਓ ਦਿਖਾਈ ਆ। ਵੀਡੀਓ ਦੇਖਣ ਲਈ ਧੰਨਵਾਦ।